ਮਾਨਯੋਗ ਅਸਤੂਜੀ ਸਾਹਿਬ ਗੁਰਦਾਸਪੁਰ ਜਿਹਦੇ ਨਿੱਜੀ ਦਿਸਾ ਨਿਰਦੇਸ਼ਾਂ ਦੇ ਜਿਹੜੇ ਪੜੇ ਪਰਸ਼ਾਨੀ ਚੈਕਿੰਗ ਸੰਬੰਧੀ ਅਤੇ ਨਸ਼ਾ ਰੋਗथाम ਸੰਬੰਧੀ ਮਹਿੰਦ ਚੱਲ ਰਹੀ ਸੀ ਇਸ ਤਰ੍ਹਾਂ ਸਾਡੇ ਪੁਲਿਸ ਨੂੰ ਇੱਕ ਮੁਖਵਰੀ ਮਿਲੀ ਕਿ ਇੱਕ ਟੈਂਕਰ ਵਿੱਚ ਤੇਲ ਵਾਲੇ ਟੈਂਕਰ ਵਿੱਚ ਸ਼ਰਾਬ ਦੀਆਂ ਪੇਟੀਆਂ ਲਿਆ ਕੇ 9 ਤਰੀਕ ਨੂੰ ਤਸਕਰੀ ਕੀਤੀ ਜਾਦੀ ਹੈ ਜਸਰ ਗੁਰਮੁਖਵੰਦੀ ਐਸਾ ਤੋਂ ਸਾਡੇ ਸਦਰਤ ਸਪੈਸ਼ਲ ਫੋਰਸ ਇਨਸਪੈਕਟਰ ਜਸਵੀਰ ਸਿੰਘ ਨਾਕਾ ਬਬਲੀ ਪਾਸਤੇ ਲਾਇਆ ਸੀ ਤੇ ਇੱਕ ਟੈਂਕਰ ਨੂੰ ਰੋਕ ਕੇ ਚੈੱਕ ਕੀਤਾ ਉਸ ਵਿੱਚੋਂ 48 ਪੇਟੀਆਂ ਸ਼ਰਾਬ ਮਕਦਮਾ ਬਰੰਦ ਹੋਈ ਜਿਸ ਤੇ 18 ਸਦਰਤ ਵਿਚ ਆਖਰ ਲੋਈ ਕਰਦੀ ਜੀ ਦੋ ਚੀਨوں ਟਰੱਕ ਡਰਾਈਵਰ ਨੂੰ ਕਥਾ ਕਰ ਲਿਆ ਸਰ ਕਿਹਨੋਂ ਤੋਂ ਲੱਗੇ ਦੇ ਸੀ ਇਸ ਧੰਦੇ ਦੇ ਵਿੱਚ ਔਰ ਇਹ ਕਿੱਥੋਂ ਦੇ ਜਿਹੜੇ ਨਿਕਲੇ ਕੀ ਪਛਾਣ ਹੋ ਜਾਣਾ ਅਜੇ ਇਨਵੈਸਟੀਗੇਸ਼ਨ ਪਾਰਟ ਜੋ ਪੁੱਛੀਸ਼ ਕਰ ਰਹੇ ਨੇ ਤੇ ਬੈਕਵਰਡ ਤੇ ਫਾਰਵਰਡ ਲਿਖਿਆ ਇਹਦੇ ਉਹ ਪਤਾ ਕਰਾਂਗੇ ਕਿ ਕਿੱਥੋਂ ਲੈ ਕੇ ਆਇਆ ਸੀ ਤੇ ਕਿੱਥੇ ਲੈ ਗਿਆ ਤਰੀਕਾ ਕੀ ਬਣਾਇਆ ਸੀ ਇਹਨਾਂ ਨੇ ਤਰੀਕਾ ਜਦ 13 ਵਾਲਾ ਟੈਂਕਰ ਹੁੰਦਾ ਉਹਦੇ ਵਿੱਚ ਖਾਨੇ ਬਣਾਏ ਹੋਏ ਸੀ ਉਹਦੇ ਵਿੱਚ ਬੇਟੀਆ ਰੱਖੀ ਨੇ ਚੰਡੀਗੜ੍ਹ ਤੋਂ ਲੈ ਆਇਆ ਸਰ ਇਹ ਚੰਡੀਗੜ੍ਹ ਮਾਰਕਾ ਸਰ ਚੰਡੀਗੜ੍ਹ ਤੋਂ ਆਇਆ ਸੀ ਕਿਹੜਾ ਪਤਾ ਫੜਾ ਕਿ ਦੀ ਕਸ਼ਮਤ ਤੁਸੀਂ ਹੋਏ ਕਿੱਥੋਂ ਦੇ ਆਣੇ ਇਹ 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 ਪਤਾ ਨਹੀਂ ਹੈ ਕੰਜੇ ਬਲਵਿੰਦਰ ਸਿੰਘ ਨਾਲ ਉਹ ਜਸਵਿੰਦਰ ਨਾਲ ਸ਼ੁਰੂਆਤ ਕਰ ਰਹੇ ਨੇ ਮਗਰ ਸਪਲਾਈ ਕਿੱਥੇ ਦਿੱਤੇ ਕਿੱਥੇ ਕਰਦੇ ਆ ਇਹ ਜੇ ਇਹਦੇ ਕੋਲ ਪੁਛਕਿਸ਼ ਕਰਨੀ ਹੈ ਕਿ ਕਿੱਥੋਂ ਲੈ ਕੇ ਆਸੀ ਤੇ ਕਿੱਥੇ ਨੇ ਸਪਲਾਈ ਕਰਦੇ ਇਹਦਾ ਟੈਂਕਰ ਸਿਰਦਾ ਆਪਣਾ ਸੀ ਜਿਹਨੇ ਕਰਾਇਆ ਕਰਾਇ ਤੇ ਟੈਂਕਰ ਕਰਾਇਆ ਸੀ ਕਰਾਇਆ ਇਹ ਡਰਾਈਵਰ ਸੀ ਇਹਦਾ ਟੈਂਕਰ ਸਪੈਸ਼ਲ ਦੇ ਪਾਸੇ ਬਣਾ ਕੇ ਸਟਾਫ ਇਸੇ ਵਾਸਤੇ ਸਪੈਸ਼ਲ ਇਸੇ ਵਾਸਤੇ ਬਣਾਇਆ ਉਹਦੇ ਵਿੱਚ ਖਾਣੇ ਬਣਾਏ ਹੋਏ ਤੇ ਕਿਹਨੂੰ ਪਤਾ ਨਾ ਚੱਲੇ ਵੀ ਤੇਲ ਲੈ ਕੇ ਜਾ ਰਹੇ ਸਸਾ ਜਿਹਦਾ ਟੈਂਕਰ ਸੀ ਉਹ ਉਹਦੇ ਖਿਲਾਫ ਮਾਮਲਾ ਰਜਿਸਟਰ ਹੋਣਾ ਚਾਹੀਦਾ ਸਰ ਜੀ ਉਹ ਵੀ ਕਰਾਂਗੇ ਇਹਦੇ ਕੋਲ ਪੁਛਕਿਸ਼ ਪਰ ਤਾਲ ਕਰਨ ਸਾਰਾ ਜੋ ਇਨਵੈਸਟੀਗੇਸ਼ਨ ਵਿੱਚ ਜੋ ਦੋਸ਼ੀ ਪਾਜਣਗੇ ਸਾਰਿਆਂ ਨੂੰ ਰਿਸ਼ਟ ਕੀਤਾ ਜਾਵੇ ਤੇਲ ਸਪਲਾਈ ਕਰ ਕਿਆ ਜਾ ਸਦਾ ਉਹਨਾਂ ਨੇ ਆਪ ਉਹਦੇ ਵਿੱਚ ਪਾਰਟਨਰਸ਼ਿਪ ਕੀਤੀ ਹੋਈ ਜਿਹੜਾ ਪੂਰਾ ਟੈਕਨੋ ਦੇ ਵਿੱਚ ਪਾਰਟਨਰਸ਼ਿਪ ਕੀਤੀ ਹੋਈ ਸਰ ਇਹ ਡੈਟ ਵਰਤਾਂ ਜਾਂ ਇਹ ਗਰੋਅ ਆ ਕਿੰਨੇ ਮੈਂ ਇਹ ਸਰ ਕਿਉਂਕਿ ਜਿਆ ਹੁਣ ਅਸੀਂ ਥੋੜੀ ਦੇ ਪਹਿਲਾਂ ਫੜਿਆ ਸਾਰਾ ਇਹ ਪੂਰਾ ਵੈਰੀਫਾਈ ਕਰਾਂਗੇ ਤੇ ਇਸ ਵਾਰ ਫਿਰ ਤੁਹਾਨੂੰ ਸੂਚਿਤ ਕਰਾਂਗੇ ਜਿੱਦਾਂ ਖਾਣੇ ਬਣਾਏ ਗਿਆ ਸਾਫ਼ ਤੌਰ ਤੇ ਜ਼ਾਹਰ ਕੀ ਹੈ ਮਤਲਬ ਪਹਿਲੇ ਵੀ ਕਰਦੇ ਹੋਣਗੇ ਕਿਉਂਕਿ ਇਸੇ ਕੰਮ ਲਈ ਬਣਾਏ ਹੁੰਦੇ ਹਾਂ ਤੇ ਆਇਆ ਕੋਈ ਸਾਹਮਣੇ ਕਿ ਪਹਿਲੇ ਕੁਝ ਕੀਤਾ ਨਹੀਂ ਨਾ ਜੇ ਤੁਸੀਂ ਕੋਈ ਬਰੀਕੀ ਨਾਲ ਪੁੱਛੋ ਕੁਝ ਨਹੀਂ ਕੀਤੀ ਬਰੀਕੀ ਨਾਲ ਪੁੱਛ ਕੇ ਸਾਰਾ ਜਿਹੜਾ ਮਾਮਲਾ ਆਪ ਜੀ ਦੇ ਨੋਟਸ ਲਈ ਲੈ ਜਾਓ ਰਹਿਣ ਵਾਲਾ ਕਿੱਥੋਂ ਦਾ ਡਰਾਈਵਰ ਇਹ ਡਰਾਈਵਰ ਚਾਰਪਰ ਦਾ ਹੈ